ਮੇਰਾ ਨਾਮ ਐਕਸ ਹੋਲਡਰ ਕਰਨਜੀਤ ਸਿੰਘ ਜੋ ਸੂਬੇਦਾਰ ਅਰਜਨ ਸਿੰਘ ਆ ਇਹ ਮੇਰਾ ਸੰਡੂ ਸੀ ਇਹ 155 ਪੀ ਇਨਫੈਂਟਰੀ ਬਟਾਲੀਅਨ ਟੀਏ ਜਾ ਕੇ ਸਰਵਸ ਕਰਦੇ ਹਿਰ ਜੋੜੀ ਤਨਾਰ ਸੀ ਛੁੱਟੀ ਆ ਰਖ ਇਹ ਪਹਿਲਾਂ 15 ਦਿਨ ਥੋੜਾ ਘਰ ਮੇ ਉਹਨਾਂ ਕੰਮ ਲਗਾ ਰੱਖਾ ਥਾ ਕੰਮ ਪੂਰਾ ਨਹੀਂ ਹੋਇਆ ਤੇ ਉਸਨੇ ਬਾਤ ਕੀਆ ਜੂੰਟ ਮੇ ਕਿ ਛੁੱਟੀ ਹੋਰ ਬਣਾਣਾ ਮੈਂ ਜੰਮੂ ਜਾ ਕੇ ਟ੍ਰੈਂਟ ਕਮੈਂਟ ਰਿਪੋਰਟ ਕੀਆ ਉਧਰ ਸੇ ਛੁੱਟੀ ਲੈ ਕੇ 3-7 ਦਿਨ ਬਾਅਦ ਵਾਪਸ ਆਏ ਨੇ ਕੱਲ ਸ਼ਾਮ ਕੋ ਮੇਰੇ ਸੇ ਬਾਤ ਹੋਆ ਉਨਕੀ ਕਿ ਮੈਂ ਬੋਲਾ ਕੀ ਹਾਲ ਚਲ ਕਹਿੰਦਾ ਠੀਕ ਹੈ ਉਸਕੇ ਬਾਅਦ 15 20 ਮਿੰਟ ਫੋਨ ਆਇਆ ਮੇਰੇ ਕੋ ਕਿ ਉਸਕਾ ਐਕਸੀਡੈਂਟ ਹੋਇਆ ਇਹ ਹਾਊਸ ਹਸਪੀਟਲ ਮੇ ਪਹੁੰਚੋ ਜਬ ਦੁਬਾਰਾ ਉਸੀ ਟਾਈਮ 5 ਮਿੰਟ ਫੋਨ ਆ ਗਿਆ ਕਹਿੰਦੇ ਵੀ ਗਰਮ ਪਹੁੰਚੋ ਐਕਸਪਾਇਰ ਹੋ ਗਿਆ ਇਹ ਸਰ ਜੋੜੇ ਤੋਂ ਹੀਰਾ ਨੂੰ ਗਰਮੇ ਆ ਰਹੇ ਥੇ ਤੇ ਰਸਤੇ ਮਾਨ ਕੇ ਮੋਟਰ ਟਰੈਕਟਰ ਵਾਲੀ ਗਏ ਅਨੁਸਾਤੇ ਥੇ ਜੋ ਕਿ ਬਹੁਤ ਗਲਤ ਸਪੀਡ ਤੇ ਚਲਾ ਰਹੇ ਥੇ ਇਨਕੋ ਸਾਈਡ ਮਾਰ ਕੇ ਜੋ ਮੌਕੇ ਤੇ ਗਿਰ ਗਏ ਨਾਲ ਬੱਚਾ ਹੀ ਔਰ ਨਾਲ ਸੁਵੇਧਾ ਅਰਜਨ ਸਿੰਘ ਜੀ ਇਹਨਾਂ ਨੂੰ ਟਰਾਲੀ ਨੇ ਟੱਕਰ ਮਾਰੀ ਦੋਨੇ ਜ਼ਮੀਨ ਕੇ गिर ਗਏ ਬੱਚੇ ਕੇ ਵੀ ਗੋਟਰੇ ਮੇਂ ਕਾਫੀ ਚੋਟ ਲੱਗੇ ਆ ਜੋ 14 15 ਸਟੇਸ ਲੱਗੇ ਆ ਉਹਨਾਂ ਕੇ ਅਰਜਨ ਸਿੰਘ ਕੇ ਸਿਰ ਮੇਂ ਜਿਆਦਾ ਚੋਟ ਲੱਗੀ ਆ ਮੈਂ ਇਹ ਜੋ ਇਹ ਸਾਨੂੰ ਘਾਟਾ ਪਿਆ ਪਰਿਵਾਰ ਨੂੰ ਘਾਟਾ ਪਿਆ ਜੂਨਟ ਨੂੰ ਘਾਟਾ ਇੱਕ ਅਦੇ ਵੀ ਪੂਰਾ ਹੋਣ ਵਾਲਾ ਨਹੀਂ ਆ ਮੈਂ ਆਪਣੀ ਫੌਜੋਂ ਜੋ ਜੂਨਟ ਤੇ ਕੱਲ ਰਾਤ 2 IC ਸਾਹਿਬ ਜੇ ਬਾਤ ਹੋਆ ਮੇਰਾ ਐਸਓ ਸਾਹਿਬ ਜੇ ਬਾਤ ਹੋਆ ਉਹ ਕਹਿੰਦੇ ਵੀ ਹਾਂ ਜੋ ਹੋ ਗਿਆ ਠੀਕ ਆ ਜੋ ਬਣਦਾ ਸਨਮਾਨ ਅਸੀਂ ਇਹਨੂੰ ਦਵਾਂਗਾ ਸੁਬਾਹ ਆਪਕੇ ਪਾਸ ਆਦਮੀ ਪਹੁੰਚ ਗਏ ਸਵੇਰੇ 5-6 ਜੀਐਸਆਓ ਔਰ ਜਵਾਨ 15-20 ਆਦਮੀ ਕਾਫੀ ਜਵਾਨ ਜੋ ਇਧਰ ਪਹੁੰਚ ਗਿਆ ਕਾਫੀ ਹਲਕਾ ਆਪਣੀ ਕਾਗਜ਼ੀ ਕਾਰਵਾਈ ਕੀ ਆ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਪੰਜਾਬ ਗਵਰਨਮੈਂਟ ਸੇ ਕਿ ਜੋ ਇਹ ਘਾਟਾ ਸਾਨੂੰ ਪੈ ਗਿਆ ਬਹੁਤ ਜਿਆਦਾ ਗਹਿਰਾਈ ਦਾ ਕਿ ਕਦੇ ਪੂਰਾ ਹੋਣ ਵਾਲਾ ਨਹੀਂ ਆ ਮੈਂ ਉਮੀਦ ਕਰਦਾ ਹਾਂ ਸਰਕਾਰ ਕਿ ਸਾਨੂੰ ਤਰਸ ਦੇ ਧਾਰ ਤੇ ਦੋ ਬੱਚੇ ਆਪਣੀ ਵਿਦਿਆ ਪੂਰੀ ਪੜਾਈ ਪੂਰੀ ਕਰ ਲਨ ਤੇ ਇਹਨਾਂ ਨੂੰ ਸਰਕਾਰੀ ਨੌਕਰੀ ਦੇਣ ਦੀ ਅਪੀਲ ਕਰਨ ਲਿਖਤੀ ਦੋਵਾਂ ਨੂੰ ਸਾਨੂੰ ਦੇਣ सौ पचपन टी एटारे झैगरा फिर की थी और साहब हमारे छुट्टी आए थे पहले भी एक महीने आए थे उसके बाद बीस दिन और बढ़ाई थी साहब ने किसी काम की वजह से तो कल हमें भी शाम को पता चला कि कुछ घटना घट गट गई है साहब के साथ तो जिस वजह से हमारा सुबह हमें आना पड़ा आज तो हमारे साथ साहब तो के साथ बहुत अच्छे लिंग थे बहुत बढ़िया काम थे सब जगह काम करते थे ऐसी वैसी कोई बात नहीं थी किसी का तो बाकी तो किसी के ऊपर कोई जोर चलता नहीं इस काम में जब हुआ होगा जो जिस काम से हो है बात वो हो ही रहेगी बाकी आपके सामने ही है जैसे हेल्प चल रहा है चलने में काम करते हैं एक सौ पच्चाने इंफेंटी बता लें टीजेएक रखा इस टाइम ड्यूटी कहाँ से लूटी इस टाइम ड्यूटी थी और जोरी में